ਲਓ ਜੀ ਦੋਸਤੋ, ਗੱਡੀਆਂ ਚੱਲ ਰਹੀਆਂ ਨੇ ਸਪੀਡਾਂ ਤੇ, ਤੇ ਸਾਹਮਣੇ ਬੋਰਡ ਆ ਗਿਆ ਹਰਿਆਣੇ ਦਾ। ਪੰਜਾਬ ਦੀ ਹੱਦ ਹੋ ਗਈ ਹੈ ਖਤਮ। ਰਾਜਪੁਰੇ ਤੋਂ ਬਾਅਦ ਹੁਣ ਆਪਾਂ ਐਂਟਰ ਕਰਾਂਗੇ ਅੰਬਾਲੇ ਦੇ ਵਿੱਚ। ਸੋ ਫਿਲਹਾਲ ਤਾਂ ਹੁਣ ਆਪਾਂ ਹਰਿਆਣੇ ਦੀ ਹੱਦ 'ਚ ਜਾ ਰਹੇ ਹਾਂ। ਲਓ ਜੀ, ਸਾਹਮਣੇ ਜਿਹੜਾ ਤੁਸੀਂ ਬੋਰਡ ਦੇਖ ਰਹੇ ਹੋ, ਇਹਦੇ ਤੇ ਮੋਟੇ ਮੋਟੇ ਅੱਖਰਾਂ 'ਚ ਲਿਖਿਆ ਹੈ welcome to Haryana. ਤੇ ਪਹੁੰਚ ਗਏ ਹਾਂ ਹਰਿਆਣੇ ਦੇ ਵਿੱਚ। ਲਓ ਜੀ, ਹਰਿਆਣੇ ਤੋਂ ਬਾਅਦ ਹੁਣ ਆਪਾਂ ਅੰਬਾਲੇ ਪਹੁੰਚ ਗਏ ਹਾਂ ਤੇ ਹਰਿਦੁਆਰ ਰਹਿ ਗਿਆ 167 ਕਿਲੋਮੀਟਰ, 167 ਕਿਲੋਮੀਟਰ ਆਪਣਾ ਹਰਿਦੁਆਰ ਰਹਿ ਗਿਆ। ਹਰਿਦੁਆਰ ਤੋਂ ਫਿਰ 30-35 ਕਿਲੋਮੀਟਰ ਅੱਗੇ ਆਪਣਾ ਰਿਸ਼ੀਕੇਸ਼ ਹੈ। ਚਲੋ ਜੀ, ਦੇਖੋ ਫਿਰ ਅੰਬਾਲਾ ਸ਼ਹਿਰ। ਤਾਂ ਮੁੰਡੇ ਸਾਰੇ ਕਦੋਂ ਦੇ ਕਰ ਰਹੇ ਆ, ਬਾਈ ਭੁੱਖ ਲੱਗੀ ਹੈ, ਨਾਲੇ ਚਾਹ ਪਿਆ ਦਿਓ, ਕੌਫੀ ਕੂਫੀ ਪਿਆ ਦਿਓ। ਤਾਂ ਅੰਬਾਲਾ ਕ੍ਰੋਸ ਕਰਕੇ ਆਪਾਂ ਕਿਤੇ ਜਗ੍ਹਾ ਦੇਖ ਕੇ ਰੁਕਾਂਗੇ। ਸੋ ਕੇਰਾਂ ਇੱਕ ਵਾਰੀ ਹੁਣ ਆਪਾਂ ਅੰਬਾਲਾ ਕ੍ਰੋਸ ਕਰ ਲਈਏ, ਕਿਉਂਕਿ ਅਸੀਂ ਸੁਬਾਹ 8:50 ਤੇ ਚੱਲੇ ਸੀ ਤੇ ਤਕਰੀਬਨ ਤਕਰੀਬਨ 3 ਵੱਜਣ ਵਾਲੇ ਆ। ਸੋ ਹੁਣ ਆਪਾਂ ਕਿਤੇ ਰੁਕ ਕੇ ਨਾਲ ਤਾਂ ਕੌਫੀ ਕੂਫੀ ਪੀਂਦੇ ਹਾਂ ਤੇ ਨਾਲੇ ਆਪਾਂ ਨਜ਼ਾਰਾ ਲਵਾਂਗੇ ਕਿਤੇ ਰੁਕ ਕੇ 10 ਮਿੰਟ।
ਲਓ ਵੀ ਦੋਸਤੋ, ਤਕਰੀਬਨ ਤਕਰੀਬਨ ਇੱਥੋਂ ਸਾਡਾ 110 ਕਿਲੋਮੀਟਰ ਰਹਿ ਗਿਆ ਰਿਸ਼ੀਕੇਸ਼। ਅਸੀਂ ਸੋਚਿਆ ਤਾਂ ਅੰਬਾਲੇ ਸੀ, ਪਰ ਅਸੀਂ ਖਿੱਚੀ ਆਏ 330 ਕਿਲੋਮੀਟਰ ਖਿੱਚ ਕੇ। ਅਸੀਂ ਹੁਣ ਇੱਥੇ ਇੱਕ ਜਗ੍ਹਾ ਜੀ ਤੇ ਬੈਠੇ ਹਾਂ, ਥੋੜ੍ਹੀ ਜਗ੍ਹਾ ਲੱਭ ਕੇ। ਇੱਧਰ ਪਰੌਂਠੇ ਪਰੌਂਠੇ ਚੱਲ ਰਹੇ ਆ ਤੇ ਇੱਧਰ ਚੱਲ ਰਿਹਾ ਗੈਸ, ਕੌਫੀ ਪਾਈ ਜਾ ਰਹੀ ਹੈ ਵਿੱਚ ਪੂਰੀ ਵੱਡੇ ਲੈਵਲ ਤੇ। ਉਹ 'ਚ ਉਹ ਪਿਆ ਹੀ ਚਮਚਾ ਆ ਯਾਰ, ਉਹ ਲਿਆ ਕੱਢ ਕੇ। ਕੌਫੀ ਪੀਂਦੇ ਆ, ਪਰੌਂਠੇ ਖਾਂਦੇ ਆ, ਬਣੇ ਰਹੋ, ਦੇਖਦੇ ਰਹੋ। ਸਾਰੇ ਦੋਸਤ ਇੱਧਰ ਨਜ਼ਾਰਾ ਲੈ ਰਹੇ ਆ।
ਪਰੌਂਠਾ ਲਪੇਟਾਂ ਦੇ ਰਹੇ ਆ।
ਚੱਕ ਚਾਹ ਨਾਲ ਪਰੌਂਠਾ ਪ੍ਰੋਗਰਾਮ ਚੱਲ ਰਿਹਾ। ਇੱਧਰ ਆ, ਉੱਬਲ ਨਾ ਜਾਵੇ ਉਸਤਾਦ। ਠੀਕ ਹੈ, ਮੈਂ ਇੱਧਰ ਬਣਾ ਲਾਂ, ਕਿਤੇ ਆ ਉੱਬਲ ਨਾ ਜਾਵੇ। ਲਓ ਜੀ, ਪਰੌਂਠੇ ਖਾ ਲਏ ਆ, ਕੌਫੀ ਪੀ ਲਈ ਹੈ। ਫੌਜੀ ਸਾਹਿਬ ਵੀ ਖੜੇ ਆ ਉੱਧਰ। ਆਹ ਪਤਾ ਨਹੀਂ ਕੀ ਕਰਦਾ ਫਿਰਦਾ ਇੱਧਰ।
ਮਾਨ ਬਈ।
ਜਮੂਰੇ, ਚੱਲ ਖੇਲ ਦਿਖਾ। ਜਮੂਰਾ ਨਹੀਂ ਖੇਲ ਦਿਖਾਉਂਦਾ ਅੱਜ। ਠੀਕ ਹੈ, ਫਿਰ ਹੁਣ ਅੱਗੇ ਆਪਾਂ ਹਰਿਦੁਆਰ ਨੂੰ ਖਿੱਚਦੇ ਆ ਮੋਟਰਸਾਈਕਲ। ਇੱਥੋਂ ਆਪਣਾ 125 ਕਿਲੋਮੀਟਰ ਰਹਿ ਗਿਆ ਸਾਰਾ। ਬੰਦਿਆਂ ਨੇ ਪੂਰੀ ਹਿੰਮਤ ਮਾਰੀ ਅੱਜ ਸਾਰਿਆਂ ਨੇ, 320 ਕਿਲੋਮੀਟਰ ਬਿਨਾਂ ਰੁਕੇ, ਰਾਸਤੇ 'ਚ ਇਕੱਲਾ ਤੇਲ।
ਬਿਨਾਂ ਖਾਧੇ ਪੀਤੇ।
ਹਾਂ, ਬਿਨਾਂ ਖਾਧੇ ਪੀਤੇ, ਕੋਈ ਸਟੇ ਨਹੀਂ।
ਕੋਈ ਸਟੇ ਨਹੀਂ,
ਟਾਈਮ ਨਾਲ ਪਹੁੰਚ ਜਾਂਗੇ ਦਿਨ ਖੜੇ ਖੜੇ। ਠੀਕ ਹੈ ਜੀ, ਫਿਰ ਚੱਲਦੇ ਹਾਂ ਅੱਗੇ ਵੱਲ ਨੂੰ।
ਹਾਂਜੀ ਦੋਸਤੋ, ਥੋੜ੍ਹਾ ਜਿਹਾ ਗੜਬੜੀ ਹੋ ਗਈ ਹੈ। ਅਸੀਂ ਤੇਲ ਪਵਾਇਆ ਰਸਤੇ 'ਚ, ਉੱਥੋਂ ਸਾਨੂੰ ਪਤਾ ਲੱਗਿਆ ਵੀ ਅਸੀਂ ਤਾਂ ਸਿੱਧਮ ਸਿੱਧਾ ਹੀ ਜਾ ਰਹੇ ਹਾਂ, ਰੁੜਕੀ ਵਾਲਾ ਰਸਤਾ ਤਾਂ ਪਿੱਛੇ ਹੀ ਰਹਿ ਗਿਆ, ਕਿਉਂਕਿ ਰੋਡ ਨਵੇਂ ਬਣੇ ਆ, ਪੁਲ ਨਵੇਂ ਬਣੇ ਆ, ਇਹਦੇ ਕਰਕੇ ਥੋੜ੍ਹਾ ਜਿਹਾ ਬੰਦਾ ਉਲਝ ਜਾਂਦਾ। ਸੋ ਅਸੀਂ ਹੁਣ ਦੇਹਰਾਦੂਨ ਨੂੰ ਪੈ ਗਏ ਹਾਂ। ਦੇਹਰਾਦੂਨ ਇੱਥੋਂ 40 ਕੁ ਕਿਲੋਮੀਟਰ ਹੈ। ਟੋਟਲ ਇੱਥੋਂ ਵੀ ਸਾਨੂੰ ਰਿਸ਼ੀਕੇਸ਼ ਕੋਈ 70-73 ਕਿਲੋਮੀਟਰ ਹੀ ਹੈ। ਵੈਸੇ ਰੁੜਕੀ ਵਿੱਚ ਦੀ ਵੀ ਜਾਈਏ ਤਾਂ ਉੱਧਰ ਦੀ ਵੀ 70-73 ਕਿਲੋਮੀਟਰ ਹੀ ਹੈ। ਕੋਈ ਗੱਲ ਨਹੀਂ, ਇੱਧਰ ਦੀ ਚੱਲਦੇ ਹਾਂ, ਪਹਿਲੀ ਵਾਰੀ ਜਾ ਰਹੇ ਹਾਂ ਇੱਧਰ ਦੀ, ਉੱਧਰ ਦੀ ਤਾਂ ਬਹੁਤ ਵਾਰੀ ਗਏ ਹਾਂ। ਦੇਹਰਾਦੂਨ ਹੋ ਕੇ ਰਿਸ਼ੀਕੇਸ਼ ਜਾ ਰਹੇ ਹਾਂ। ਸੋ ਬਹੁਤ ਵਧੀਆ ਰੋਡ ਹੈ, ਪੂਰਾ ਨਵਾਂ ਰੋਡ ਬਣਿਆ। ਅੱਗੇ ਕੀ ਹੋ ਗਿਆ? ਗੱਡੀਆਂ ਵਾਪਸ ਮੁੜ ਰਹੀਆਂ, ਅੱਗੇ ਕੋਈ ਪਤਾ ਨਹੀਂ ਕੁਛ ਹੋ ਗਿਆ। ਸੋ ਆਪਾਂ ਵੀ ਇੱਥੋਂ ਸਰਵਿਸ ਰੋਡ 'ਤੇ ਮੋਟਰਸਾਈਕਲ ਕਰਦੇ ਹਾਂ, ਪਤਾ ਕਰਦੇ ਹਾਂ ਅੱਗੇ ਕੀ ਚੱਕਰ ਪੈ ਗਿਆ। ਪੁਲਿਸ ਦੀਆਂ ਗੱਡੀਆਂ ਵੀ ਜਾ ਰਹੀਆਂ, ਸਾਹਮਣੇ ਕੋਈ ਧੂੰਆਂ ਨਿਕਲ ਰਿਹਾ, ਕਿਸੇ ਚੀਜ਼ ਨੂੰ ਅੱਗ ਉੱਗ ਲੱਗ ਗਈ ਕਹਿੰਦੇ। ਆਜੋ ਦੋਸਤੋ, ਰੱਬ ਸੁੱਖ ਰੱਖੇ, ਦੇਖਦੇ ਹਾਂ ਕੀ ਚੱਕਰ ਪੈ ਗਿਆ।
क्या हो गया? अभी पेट्रोल की गाड़ी में? अच्छा यार, फिर अब ऋषिकेश जाना है, नीचे से जाएं? हैं? नीचे से चले जाएं? हैं? ਨਹੀਂ ਨਹੀਂ, ਉੱਧਰਲੇ ਪਾਸੇ ਤਾਂ ਅੱਗ ਲੱਗੀ ਵੀ ਹੈ।
ਲੋ ਵੀ ਦੋਸਤੋ, ਮੁੰਡੇ ਨੇ ਦੱਸਿਆ, ਕਹਿੰਦੇ ਤੇਲ ਵਾਲੇ ਟੈਂਕਰ ਨੂੰ ਅੱਗ ਲੱਗ ਗਈ ਕਿਸੇ ਨੂੰ ਅੱਗੇ, ਤੇ ਕੰਮ ਤਾਂ ਖਤਰੇ ਵਾਲਾ ਹੀ ਆ ਸੇਵਕਾ ਅੱਗੇ। ਕੋਈ ਗੱਲ ਨਹੀਂ, ਆਪਾਂ ਹੌਲੀ ਹੌਲੀ ਚੱਲਦੇ ਆਂ, ਲੰਘਦੇ ਆਂ ਹੌਲੀ ਹੌਲੀ ਸਰਵਿਸ ਰੋਡ ਤੋਂ। ਵੈਸੇ ਆ ਗੱਡੀਆਂ ਆ ਜਾ ਰਹੀਆਂ, ਕੋਈ ਐਡੀ ਲੱਗਦਾ ਕੋਈ ਖਤਰੇ ਵਾਲੀ ਗੱਲ ਹੈ ਤਾਂ ਨਹੀਂ, ਪਰ ਗੱਲ ਖਤਰੇ ਵਾਲੀ ਹੈਗੀ ਆ ਸੇਵਕਾ। ਕਹਿੰਦੇ ਉਹ ਸਾਹਮਣੇ ਜਿਹੜੀਆਂ ਧੂਏ ਦੀਆਂ ਤੁਹਾਨੂੰ ਲਾਟਾਂ ਦਿਖ ਰਹੀਆਂ ਨੇ, ਐਡਾ ਧੂੰਆਂ ਕਾਲੇ ਰੰਗ ਦਾ ਦਿਖ ਰਿਹਾ, ਕੋਈ ਤਾਂ ਚੱਕਰ ਵੱਡਾ ਹੀ ਹੈ। ਤੇਲ ਵਾਲਾ ਟੈਂਕਰ ਹੈ, ਫਿਰ ਵੀ ਕੋਈ ਮਾੜੀ ਮੋਟੀ ਗੱਲ ਥੋੜ੍ਹੀ ਹੈ ਵੀਰੇ। ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਚੱਲਦੇ ਹਾਂ ਅੱਗੇ ਵੱਲ ਨੂੰ। ਲਓ ਵੀ ਦੋਸਤੋ, ਇਹ ਸੜਕ ਤੋਂ ਮੈਂ ਤਾਂ ਪਹਿਲੀ ਵਾਰੀ ਜਾ ਰਿਹਾ। ਸੜਕ ਬੜੀ ਘੈਂਟ ਹੈ। ਲਓ ਵੀ ਆਹ ਜਾਂਦਾ ਆਪਣਾ ਚੰਦਨ, ਹੱਥ ਕਰਦਾ ਜਾਂਦਾ ਦਵਿੰਦਰ, ਦੋਨੇ ਦੱਬੀ ਤੁਰੀ ਜਾਂਦੇ ਆ, ਕਿਉਂਕਿ ਸੜਕ ਬਹੁਤ ਘੈਂਟ ਹੈ, ਜਮਾਂ ਨਵਾਂ ਹਾਈਵੇ ਹੈ, ਕੋਈ ਖੱਡਾ ਨਹੀਂ।
ਕੋਈ ਵੱਟਾ ਨਹੀਂ, ਕੋਈ ਰੋੜਾ ਨਹੀਂ, ਰਾਸਤੇ ਦੇ ਵਿੱਚ ਪੂਰੀ ਜੈ ਜੈਕਾਰ ਹੋਈ ਵੀ ਹੈ। ਲਓ ਦੇਖੋ ਫਿਰ ਇੱਧਰ ਤੁਹਾਡੇ ਭਰਾ ਨੂੰ, ਪਿੱਛੇ ਝੁਮਰੂ ਬੈਠਾ, ਦੋ ਉਂਗਲਾਂ ਜਿਹੀਆਂ ਕਰਕੇ ਵਿਕਟਰੀ ਦਿਖਾ ਰਿਹਾ। ਲਓ ਹੁਣ ਇੱਧਰ ਦੀ ਦਿਖਾ ਰਿਹਾ, ਵੀ ਹਟਦਾ ਨਹੀਂ ਪੰਗੇ ਲੈਣ। ਲਓ ਫਿਰ ਮੈਂ ਵੀ ਕਰਤੀਆਂ ਦੋ ਉਂਗਲਾਂ। ਸੋ ਰੋਡ ਬਹੁਤ ਸੋਹਣਾ, ਜੀ ਬੜਾ ਲੱਗ ਰਿਹਾ ਜੀ ਰੋਡ 'ਤੇ ਮੋਟਰਸਾਈਕਲ ਚਲਾ ਕੇ, ਇੰਨਾ ਮਜ਼ਾ ਆ ਰਿਹਾ ਵੀ ਤੁਸੀਂ ਸੋਚ ਨਹੀਂ ਸਕਦੇ। ਸਪੀਡਾਂ ਜਿੰਨੀਆਂ ਮਰਜ਼ੀ ਖਿੱਚੀ ਚੱਲੋ, ਵੈਸੇ ਸਪੀਡ ਲਿਮਿਟ 100 ਦੀ ਹੈ। ਦੇਖੋ ਫਿਰ ਅੱਗੇ ਰੋਡ ਚੈੱਕ ਕਰੋ। ਲਓ ਜੀ, ਉਹ ਧੁੰਦਲੇ ਧੁੰਦਲੇ ਜਿਹੇ ਪਹਾੜ ਦਿਖਣ ਲੱਗ ਗਏ ਆ। ਅੱਗੇ ਆਊਗਾ ਦੇਹਰਾਦੂਨ, ਪੂਰਾ ਘੈਂਟ ਸ਼ਹਿਰ ਦੇਹਰਾਦੂਨ ਵੀ ਤੁਹਾਨੂੰ ਦਿਖਾਵਾਂਗੇ। ਲਓ ਬਣੇ ਰਹੋ ਫਿਰ ਸਾਡੀ ਵੀਡੀਓ ਨੂੰ ਦੋਸਤੋ, ਅੱਗੇ ਸ਼ੇਅਰ ਵੀ ਕਰ ਦਿਆ ਕਰੋ ਦੋਸਤਾਂ ਨਾਲ, ਸੋ ਸਾਨੂੰ ਹੌਸਲਾ ਮਿਲਦਾ, ਨਾਲੇ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਕਿਵੇਂ ਲੱਗ ਰਿਹਾ। ਪੰਜਾਬੀ ਰਾਈਡਰ Dharminder Bani ਤੇ ਨਾਲ ਦੋ ਸਾਡੇ ਅੱਜ ਹੋਰ ਵੀ ਭਰਾ ਨੇ ਰਾਈਡਿੰਗ 'ਤੇ, ਉਹ ਪੂਰਾ ਗਰੁੱਪ ਬਣਾ ਕੇ ਅਸੀਂ ਘਰੋਂ ਨਿਕਲੇ ਹਾਂ। ਸੋ ਪਹਿਲਾਂ ਦੇਹਰਾਦੂਨ ਆਊਗਾ, ਫਿਰ ਰਿਸ਼ੀਕੇਸ਼ ਆਊਗਾ। ਲਓ ਦੇਖੋ ਫਿਰ ਅੱਗੇ ਦਾ ਮਾਹੌਲ। ਲਓ ਜੀ, ਟਨਲ ਆ ਗਿਆ ਛੋਟਾ ਜਿਹਾ, ਇਹਦੇ ਵਿੱਚ ਦੀ ਕ੍ਰੋਸ ਕਰਾਂਗੇ। ਬੜਾ ਨਜ਼ਾਰਾ ਆਉਂਦਾ। ਜਦੋਂ ਮੈਂ ਅੱਗੇ ਛੋਟਾ ਹੁੰਦਾ ਬੰਬੇ ਜਾਂਦਾ ਸੀ ਤਾਂ ਟ੍ਰੇਨ ਦੇ ਵਿੱਚ ਇਹੋ ਜਿਹੇ ਟਨਲ ਆਉਂਦੇ ਸੀਗੇ, ਬੜਾ ਮਜ਼ਾ ਆਉਂਦਾ ਹੁੰਦਾ ਸੀ, ਹਨੇਰਾ ਜਿਹਾ ਹੋ ਜਾਂਦਾ ਸੀ ਟ੍ਰੇਨ 'ਚ। ਲਓ ਫਿਰ ਦੇਖੋ ਫਿਰ ਹੈ ਜੀ ਉੱਤਰਾਖੰਡ ਬੜੀ ਵਧੀਆ ਭੂਮੀ ਹੈ, ਮੈਨੂੰ ਤਾਂ ਬਹੁਤ ਪਸੰਦ ਹੈ, ਰਿਸ਼ੀਆਂ ਮੁਨੀਆਂ ਦੀ ਧਰਤੀ ਰਿਸ਼ੀਕੇਸ਼ ਹੈ। ਲਓ ਜੀ, ਆ ਗਿਆ ਬੋਰਡ, ਪੜ੍ਹੋ ਫਿਰ, welcome to Dehradun. ਲਓ ਜੀ, ਦੇਹਰਾਦੂਨ ਸਿਟੀ 'ਚ ਆ ਗਏ ਹਾਂ ਆਪਾਂ। ਬੜਾ ਸੋਹਣਾ ਸ਼ਹਿਰ ਹੈ ਦੇਹਰਾਦੂਨ ਵੀ, ਮੈਨੂੰ ਤਾਂ ਬਹੁਤ ਪਸੰਦ ਹੈ। ਹੁਣ ਆਪਾਂ ਹੌਲੀ ਹੌਲੀ ਦੇਹਰਾਦੂਨ ਕ੍ਰੋਸ ਕਰਕੇ ਅਤੇ ਰਿਸ਼ੀਕੇਸ਼ ਵਾਲਾ ਰਸਤਾ ਫੜਾਂਗੇ। ਪਹਾੜ ਥੋੜ੍ਹੇ ਜਿਹੇ ਆਏ ਸੀ ਰਸਤੇ 'ਚ, ਹੁਣ ਗਾਇਬ ਹੋ ਗਏ, ਹੋਰ ਆਉਣਗੇ ਅੱਗੇ ਪਹਾੜ। ਬਣੇ ਰਹੋ, ਦੇਖੀ ਚੱਲੋ। ਲਓ ਜੀ, ਦੇਹਰਾਦੂਨ ਦੇਖੋ।
ਲਓ ਵੀ ਦੋਸਤੋ, ਸਾਹਮਣੇ ਬੋਰਡ ਆ ਗਿਆ, ਪੜ੍ਹਦੇ ਹਾਂ ਕੀ ਲਿਖਿਆ। ਓਹੋ, ਆ ਫੇਰ ਆ ਗਿਆ ਸੀਗਾ ਨੰਦੀ ਜੀ, ਇਹਨਾਂ ਤੋਂ ਬਚ ਕੇ ਰਹਿਣਾ, ਇੱਕੋ ਦਮ ਹੀ ਆ ਜਾਂਦੇ ਆ। ਲਓ ਜੀ, ਦੇਵ ਭੂਮੀ ਉੱਤਰਾਖੰਡ ਮੇ ਆਪਕਾ ਸਵਾਗਤ ਹੈ। ਲਓ ਜੀ, ਰਿਸ਼ੀਕੇਸ਼ ਦੇ ਵੀ ਬੋਰਡ ਆਉਣ ਲੱਗ ਗਏ। ਰਿਸ਼ੀਕੇਸ਼ ਵੀ 2-3 ਕਿਲੋਮੀਟਰ ਰਹਿ ਗਿਆ ਇੱਥੋਂ ਆਪਣਾ। ਪਹਾੜ ਸ਼ੁਰੂ ਹੋ ਗਏ ਆ। ਮੈਂ ਤਾਂ ਪਹਿਲੀ ਵਾਰੀ ਪਹਾੜਾਂ 'ਚ ਬਾਈਕ ਚਲਾ ਰਿਹਾ ਦੋਸਤੋ, ਪਹਿਲਾਂ ਮੈਂ ਕਦੇ ਬਾਈਕ ਨਹੀਂ ਚਲਾਇਆ। ਕਾਰ 'ਤੇ ਤਾਂ ਮੈਂ ਬਹੁਤ ਵਾਰੀ ਆਇਆ ਇੱਧਰ ਰਿਸ਼ੀਕੇਸ਼। ਕਾਰ 'ਤੇ ਤਾਂ ਮੈਂ ਮਨਾਲੀ, ਸ਼ਿਮਲਾ ਬਹੁਤ ਘੁੰਮਿਆ। ਬਾਈਕ 'ਤੇ ਪਹਿਲੀ ਵਾਰੀ ਸਫ਼ਰ ਕਰ ਰਹੇ ਹਾਂ। ਸੋ ਰੱਬ ਸੁੱਖ ਰੱਖੇ, ਇਹ ਸਫ਼ਰ ਇਸੇ ਤਰ੍ਹਾਂ ਜਾਰੀ ਰਹੇਗਾ। ਲਓ ਵੀ, ਆਪਣੇ ਮੁੰਡੇ ਮੂਹਰੇ ਜਾਂਦੇ ਹੋਏ ਮੈਨੂੰ ਕਹਿੰਦੇ, ਬਾਈ ਤੁਸੀਂ ਮੂਹਰੇ ਕਰੋ। ਚੰਦਨ ਨੂੰ ਮੈਂ ਕਿਹਾ, ਚੱਲ ਚੱਲ ਅੱਗੇ ਚੱਲ ਤੂੰ। ਚੰਦਨ ਨੂੰ। ਉਹ ਜਾਂਦੇ ਆਪਣੇ ਦੋਨੇ ਮੋਟਰਸਾਈਕਲ ਪੂਰੇ ਸੁਪਰ ਫਾਸਟ। ਪਰ ਮੈਂ ਮੁੰਡਿਆਂ ਨੂੰ ਕਹਿ ਕੇ ਰੱਖਿਆ ਸੀ, ਮੈਂ ਕਿਹਾ ਵੀ ਜ਼ਿਆਦਾ ਮੋਟਰਸਾਈਕਲ ਨਹੀਂ ਭਜਾਉਣੇ ਦੋਸਤ ਹੈਂ, ਕਿਉਂਕਿ ਫਿਰ ਵੀ ਘਰਦਿਆਂ ਨੂੰ ਕਹਿ ਕੇ ਲੈ ਕੇ ਆਂਦਾ, ਜ਼ਿੰਮੇਵਾਰੀ ਬਣ ਜਾਂਦੀ ਇੱਕ। ਬੱਚੇ ਸਿਆਣੇ ਆ ਸਾਰੇ ਆਪਣੇ, ਵਧੀਆ ਢੰਗ ਨਾਲ ਮੋਟਰਸਾਈਕਲ ਚਲਾ ਰਹੇ ਆ। ਤਾਂ ਲਓ ਫਿਰ ਵਾਦੀਆਂ ਦਾ ਨਜ਼ਾਰਾ ਹੈ ਜੀ, ਪੂਰਾ ਮਜ਼ਾ ਆ ਰਿਹਾ ਮੈਨੂੰ ਤਾਂ ਮੋਟਰਸਾਈਕਲ 'ਤੇ, ਕਿਆ ਹੀ ਬਾਤ ਹੈ। ਲਓ ਜੀ, ਰਿਸ਼ੀਕੇਸ਼ 'ਚ ਐਂਟਰੀ ਕਰ ਚੁੱਕੇ ਹਾਂ। ਭੀੜ ਭੜੱਕੇ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਰਿਸ਼ੀਕੇਸ਼ ਸ਼ਹਿਰ ਆ ਗਿਆ। ਆਪਾਂ ਇੱਥੋਂ ਘੱਟੋ ਘੱਟ ਅੱਗੇ ਜਾਣਾ, ਰਾਮ ਝੂਲਾ, ਲਛਮਣ ਝੂਲਾ ਕ੍ਰੋਸ ਕਰਕੇ ਆਪਾਂ ਜਾਣਾ ਤਪੋਵਨ। ਤਪੋਵਨ ਆਪਣਾ ਦੋਸਤ ਹੈ, ਤੁਹਾਨੂੰ ਉਹਦੇ ਨਾਲ ਮਿਲਾਵਾਂਗੇ, ਹਜੇ ਮੈਂ ਦੱਸਦਾ ਨਹੀਂ ਗਾ। ਸੋ ਜਲਦੀ ਜਾ ਕੇ ਆਪਾਂ ਉਹਨੂੰ ਮਿਲਾਂਗੇ। ਟ੍ਰੈਫਿਕ ਬਹੁਤ ਹੈ ਹਜੇ ਤਾਂ, ਸ਼ੁਕਰ ਹੈ ਸ਼ਨੀ ਐਤਵਾਰ ਨਹੀਂ ਹੈਗਾ, ਨਹੀਂ ਸ਼ਨੀ ਐਤਵਾਰ ਨੂੰ ਤਾਂ ਰਿਸ਼ੀਕੇਸ਼ ਵਾਲੇ ਏਰੀਏ 'ਚ, ਤਪੋਵਨ ਏਰੀਏ ਦੇ ਵਿੱਚ ਪੈਰ ਰੱਖਣ ਨੂੰ ਥਾਂ ਵੀ ਨਹੀਂ ਹੁੰਦੀ ਦੋਸਤੋ। ਦੇਖੋ, ਅਜੇ ਅੱਜ ਤਾਂ ਬੁੱਧ ਵੀਰਵਾਰ ਟਾਈਪ ਹੀ ਹੈ, ਫੇਰ ਵੀ ਬਹੁਤ ਰਸ਼ ਹੈ। ਬਾਕੀ ਟੂਰਿਸਟ ਪਲੇਸ 'ਤੇ ਤਾਂ ਰਸ਼ ਹੁੰਦਾ ਹੀ ਹੈ। ਲਓ ਜੀ, ਪੁਲਿਸ ਜੀ ਆ ਗਈ। ਪੁਲਿਸ ਵਾਲੇ ਕਹਿ ਰਹੇ ਰੁਕੋ। ਨਹੀਂ ਨਹੀਂ, ਲੰਘਾ ਤਾ ਬਈ, ਮੈਨੂੰ ਤਾਂ ਐਂ ਲੱਗਿਆ ਵੀ ਰੁਕਣ ਨੂੰ ਕਹਿ ਰਹੇ ਆ। ਲਓ ਜੀ, ਇੱਕ ਪੁਲਿਸ ਵਾਲੇ ਹੋਰ ਆ ਗਏ, ਪਰ ਕੋਈ ਗੱਲ ਨਹੀਂ ਦੋਸਤੋ, ਚੱਲਦੇ ਰਹੋ ਨਾਲ ਨਾਲ। ਮੂਹਰੇ ਦਵਿੰਦਰ ਜਾ ਰਿਹਾ ਅਤੇ ਪਿੱਛੇ ਮੈਂ ਅਤੇ ਮੇਰੇ ਪਿੱਛੇ ਚੰਦਨ ਦੀ ਬਾਈਕ ਹੈ। ਪੁਲ ਕ੍ਰੋਸ ਕਰ ਰਹੇ ਹਾਂ। ਜਿਹੜੇ ਦੋਸਤ ਰਿਸ਼ੀਕੇਸ਼ ਆਉਂਦੇ ਆ ਤਾਂ ਉਹਨਾਂ ਨੂੰ ਆਹ ਪੁਲ ਦੇਖ ਕੇ ਪਤਾ ਲੱਗ ਹੀ ਗਿਆ ਹੋਣਾ ਵੀ ਤਪੋਵਨ ਇੱਥੋਂ ਨੇੜੇ ਹੀ ਰਹਿ ਗਿਆ। ਅੱਗੇ ਆਊਗਾ ਜਾਨਕੀ ਸੇਤੂ ਪੁਲ, ਫੇਰ ਆਊਗਾ ਅੱਗੇ ਰਾਮ ਝੂਲਾ, ਫਿਰ ਉਸ ਤੋਂ ਬਾਅਦ ਆਊਗਾ ਲਛਮਣ ਝੂਲਾ ਅਤੇ ਫੇਰ ਆਊਗਾ ਆਪਣਾ ਤਪੋਵਨ, ਜਿੱਥੇ ਆਪਾਂ ਜਾ ਕੇ ਰੁਕਣਾ।
ਲਓ ਵੀ ਦੋਸਤੋ, ਆਪਣੀ ਫੇਵਰੇਟ ਜਗ੍ਹਾ ਸ਼ੁਰੂ ਹੋ ਗਈ ਆ ਤਪੋਵਨ। ਤਾਂ ਤੁਸੀਂ ਦੇਖ ਸਕਦੇ ਹੋ ਤਪੋਵਨ ਬਾਜ਼ਾਰ ਆ ਗਿਆ ਆਪਣਾ। ਹੈਂ ਕਿਆ ਬਾਤ ਹੈ। ਇੱਥੇ ਆ ਕੇ ਜਿਹੜਾ ਨਜ਼ਾਰਾ ਆਉਂਦਾ ਨਾ, ਉਹ ਕਿਤੇ ਨਹੀਂ ਆਉਂਦਾ ਗਾ। ਸਾਰੇ ਕਿਤੇ ਘੁੰਮ ਘੁੰਮ ਕੇ ਦੇਖ ਲਿਆ, ਜੋ ਗੰਗਾ ਦੇ ਕਿਨਾਰੇ ਦੀ ਵਾਈਬ ਹੈ ਉਹ ਕਿਤੇ ਨਹੀਂ ਹੈਗੀ ਗੀ। ਬੜਾ ਮਜ਼ਾ ਆਉਂਦਾ। ਸੋ ਥੋੜ੍ਹੀ ਜਿਹੀ ਅੱਗੇ ਜਾ ਕੇ ਆਪਾਂ ਹੁਣ ਆਪਣੇ ਦੋਸਤ ਕੋਲੇ ਜਾ ਰਹੇ ਹਾਂ। ਫਿਰ ਮੈਂ ਤੁਹਾਨੂੰ ਆਹ ਜਿਹੜਾ ਇੱਧਰ ਨੂੰ ਸੱਜੇ ਹੱਥ ਰਸਤਾ ਮੁੜ ਗਿਆ, ਜਾਂਦਾ ਲਛਮਣ ਝੂਲੇ ਨੂੰ। ਲਛਮਣ ਝੂਲਾ ਵੈਸੇ ਤਾਂ ਬੰਦ ਹੈ, ਪਰ ਨਵਾਂ ਲਛਮਣ ਝੂਲਾ ਬਣ ਰਿਹਾ, ਕਹਿੰਦੇ ਸ਼ੀਸ਼ਿਆਂ ਦਾ। ਕਿਆ ਹੀ ਬਾਤਾਂ, ਨਜ਼ਾਰੇ ਆਇਆ ਕਰਨਗੇ ਸ਼ੀਸ਼ਿਆਂ 'ਤੇ ਜਦੋਂ ਤੁਰ ਕੇ ਜਾਇਆ ਕਰਾਂਗੇ। ਆਹ ਲਓ ਫਿਰ ਤਪੋਵਨ ਦਾ ਬਾਜ਼ਾਰ ਦੇਖੋ। ਲਓ ਜੀ, ਨੰਦੀ ਜੀ ਹੋਰ ਖੜ੍ਹੇ ਆ ਵਿਚਾਰੇ ਪੂੰਛਾਂ ਮਾਰਦੇ ਹੋਏ। ਵਾਹ ਜੀ ਵਾਹ, ਕਿਆ ਬਾਤ ਹੈ ਦੋਸਤੋ, ਮਜ਼ਾ ਆ ਰਿਹਾ ਪੂਰਾ। ਮੌਸਮ 'ਚ ਵੀ ਠੰਡਕ ਜੀ ਹੋ ਗਈ, ਜਦੋਂ ਦਾ ਦੇਹਰਾਦੂਨ ਕ੍ਰੋਸ ਕੀਤਾ ਉਦੋਂ ਦਾ ਹੁਣ ਪੂਰਾ ਮਾਹੌਲ ਬਣ ਗਿਆ, ਮੌਸਮ 'ਚ ਕਾਫੀ ਫਰਕ ਪੈ ਗਿਆ। ਪਿੱਛੇ ਤਾਂ ਗਰਮੀ ਲੱਗ ਰਹੀ ਸੀ ਅੰਬਾਲੇ, ਪਰ ਹੁਣ ਮੌਸਮ ਕਾਫੀ ਕੂਲ ਹੈ, ਮਜ਼ਾ ਆ ਰਿਹਾ ਬਹੁਤ। ਮੋਟਰਸਾਈਕਲ 'ਤੇ ਤਾਂ ਮਤਲਬ ਤੁਸੀਂ ਸੋਚ ਨਹੀਂ ਸਕਦੇ, ਇੰਨਾ ਮਜ਼ਾ ਆਉਂਦਾ ਨਾ ਡਰਾਈਵ ਕਰਕੇ ਮੋਟਰਸਾਈਕਲ 'ਤੇ ਤਾਂ, ਕਿਆ ਹੀ ਬਾਤਾਂ ਨੇ। ਅੱਗੇ ਜਦੋਂ ਵੀ ਰਿਸ਼ੀਕੇਸ਼ ਆਉਂਦੇ ਸੀ ਟ੍ਰੇਨ 'ਤੇ, ਬੱਸ 'ਤੇ ਜਾਂ ਕਾਰ 'ਤੇ ਵੀ ਆਉਂਦੇ ਸੀ, ਤਾਂ ਆਪਦਾ ਇੱਥੇ ਆ ਕੇ ਸਕੂਟਰੀ ਰੈਂਟ 'ਤੇ ਲੈ ਲੈਣੀ ਅਤੇ ਉਹਦੇ 'ਤੇ ਘੁੰਮੀ ਜਾਣਾ। ਹੁਣ ਤਾਂ ਆਪਣੇ ਕੋਲੇ ਆਪਦਾ ਬਾਈਕ ਹੈ, ਖਿੱਚਾਂਗੇ ਟੂਰ ਇੱਥੋਂ ਵਧੀਆ ਵਧੀਆ ਦੋ ਚਾਰ। ਨਾਲੇ ਚੰਦਨ ਵਰਗੇ ਵੀ ਕਹਿ ਰਹੇ ਸੀ ਬਾਈ ਕਿੱਥੇ ਜਾਵਾਂਗੇ, ਇਹਨਾਂ ਨੂੰ ਵੀ ਹੁਣ ਜਲਦੀ ਇੱਕ ਦੋ ਟੂਰ ਵਧੀਆ ਵਧੀਆ ਕਰਾਵਾਂਗੇ। ਲਓ ਜੀ, ਮੁੰਡਾ ਪੁੱਛ ਰਿਹਾ ਕਿੱਧਰ ਨੂੰ, ਇਹਦਾ ਬੈਗ ਸਾਰੇ ਰਾਸਤੇ ਲਮਕਦਾ ਆਇਆ, ਕਦੇ ਵਿਚਾਰਾ ਇੱਧਰ ਕਦੇ ਉੱਧਰ, ਇਹਦਾ ਬੈਗ ਨਹੀਂ ਲੋਟ ਆਇਆ ਗਾ। ਕਦੇ ਉੱਥੇ ਰੋਕ ਕੇ ਰੱਸੀ ਜਿਹੀ ਬੰਨ੍ਹਣ ਲੱਗ ਜਾਂਦਾ ਕਦੇ, ਨਾਲੇ ਰੱਸੀਆਂ ਦੋ ਸਪੈਸ਼ਲ ਦਿੱਤੀਆਂ ਸੀ ਇਹਨੂੰ ਮੈਂ ਬੰਨ੍ਹਣ ਵਾਸਤੇ। ਲਓ ਜੀ, ਇੱਥੋਂ ਹੁਣ ਆਪਾਂ ਰਾਈਟ ਸਾਈਡ ਮੁੜ ਗਏ ਹਾਂ, ਇਹ ਇੱਥੋਂ ਉਤਾਰਾਂਗੇ ਥੱਲੇ। ਲੈ ਬਾਈ ਮਾੜਾ ਜਿਹਾ ਕਰਿਓ ਸਾਈਡ 'ਤੇ, ਹੈਂ ਜੀ। ਲਓ ਜੀ, ਬਾਈ ਦੇਖ ਰਿਹਾ, ਹਾਰਨ ਮਾਰਨਾ ਪੈਣਾ ਬਾਈ ਨੂੰ। ਹਾਂਜੀ ਹਾਂਜੀ, ਹਾਂ ਲੈਫਟ ਜਾਣਾ, ਲੈਫਟ ਜਾਣਾ, ਆਪ ਆਗੇ ਕਰੀਏ ਥੋੜਾ ਸਾ ਬਾਈਕ। ਧੰਨਵਾਦ ਭਈਆ, thank you. ਲਓ ਵੀ ਦੋਸਤੋ, ਇੱਧਰ ਮੇਰੇ ਪਿੱਛੇ ਪਿੱਛੇ ਮੋੜ ਲਓ ਗੱਡੀਆਂ, ਉਤਾਰ ਦਿਓ ਥੱਲੇ ਨੂੰ। ਲੈ ਵੀ। ਲਓ ਜੀ, ਜੋਰਵਾ ਟੈਟੂ ਆ ਗਿਆ ਆਪਣਾ ਦੋਸਤੋ।
ਉਹ ਵੀ ਲਿਆ ਇੱਧਰ ਲਾ ਦੇ, ਲਿਆ ਲਿਆ ਇੱਧਰ ਹੀ ਲਿਆ।
ਉਹ ਚੱਲੀ ਨਹੀਂ ਬੰਦ ਰੱਖੀ।
ਦੋਸਤੋ, ਰਿਸ਼ੀਕੇਸ਼ ਪਹੁੰਚ ਗਏ ਹਾਂ ਅਸੀਂ। ਤਰੁਣ ਆ ਰਿਹਾ, ਤਰੁਣ ਦੇ ਸਟੂਡੀਓ ਪਹੁੰਚ ਗਏ ਹਾਂ, ਜੋਰਬਾ ਟੈਟੂ। ਉਧਰੋਂ ਦੋਨੇ ਜਣੇ ਮਸ਼ਵਰਾ ਕਰ ਰਹੇ ਆ, ਪਤਾ ਨਹੀਂ ਕੀ ਖੜੇ। ਹਾਂ ਵੀ ਕੀ ਗੱਲਬਾਤ ਕਰੀ ਜਾਂਦੇ ਆ ਦੋਨੇ ਜਣੇ ਖੜੇ?
ਗੱਲਬਾਤ
ਅਸੀਂ ਪਹੁੰਚ ਗਏ ਇੱਥੇ।
ਥੱਕ ਗਏ?
ਇੱਥੇ ਦੇਖ ਲਈ ਰਸ਼ੀਅਨ।
ਅੱਛਾ,
ਕਹਿੰਦਾ ਰਸ਼ੀਅਨ ਕਾਲੇ ਮੁੰਡੇ ਨਾਲ ਫਿਰਦੀ।
ਆਹ ਵੇਖ ਕੇ ਛਿੱਲ ਗਏ, ਆਹ ਦੇਖ ਕੇ ਛਿੱਲ ਗਏ ਵੀ ਇਹ ਰਾਤੀ ਦੇ।
ਖੁਸ਼ ਹੋ ਗਏ ਮੁੰਡੇ। ਹੈਂ?
ਜ਼ਿੰਦਗੀ ਇੱਥੇ ਆ।
ਜ਼ਿੰਦਗੀ ਇੱਥੇ ਹੈ, ਸਹੀ ਹੈ ਵਾ, ਕੋਈ ਨਹੀਂ, ਸਹੀ ਹੈ, ਕੋਈ ਨਹੀਂ, ਹਜੇ ਤਾਂ ਘੁੰਮਾਂਗੇ, ਹਜੇ ਤਾਂ ਪਹੁੰਚੇ ਹਾਂ ਆਪਾਂ, ਤੁਹਾਨੂੰ ਥਾਵਾਂ ਦਿਖਾਵਾਂਗੇ।
ਜ਼ਿੰਦਗੀ ਇੱਥੇ ਆ, ਆਉਣਾ ਚਾਹੀਦਾ ਬੰਦਾ ਨੂੰ ਇੱਥੇ।
Okay, see you again.
ਉਹ ਤਰੁਣ ਬਾਈ ਆ ਗਏ ਸੀ ਇੱਧਰ ਆਪਣੇ ਉਸਤਾਦ ਜੀ। ਹੋਰ ਤਰੁਣ ਜੀ ਕਿਵੇਂ ਹੋ?
ਵਧੀਆ ਵਧੀਆ ਬਾਈ, ਵਧੀਆ
ਠੀਕ ਠਾਕ ਹੋ? ਕੰਮ ਕਿਵੇਂ ਚੱਲ ਰਿਹਾ ਤੁਹਾਡਾ?
ਕੰਮ ਵਧੀਆ ਚੱਲ ਰਿਹਾ ਬਾਈ।
ਵਧੀਆ, ਠੀਕ ਹੈ,
ਤੈਨੂੰ ਦੇਖ ਕੇ ਹੋਰ ਵਧੀਆ ਹੋ ਗਿਆ, ਮੌਜਾਂ ਲੱਗ ਗਈਆਂ।
ਸਹੀ ਹੈ। ਤੋ ਤਰੁਣ ਬਾਈ ਨੇ ਇੱਥੇ ਹੋਟਲ ਸਾਨੂੰ ਕਰਾਤਾ ਬੁੱਕ, ਸੋ ਅਸੀਂ ਚੱਕ ਕੇ ਸਮਾਨ ਸਾਰਾ ਹੁਣ ਆਪਦਾ ਉਧਰ ਨੂੰ ਲੈ ਕੇ ਜਾ ਰਹੇ ਹਾਂ। ਕੱਪੜੇ ਕੁੱਪੜੇ ਚੇਂਜ ਕਰਕੇ ਆਉਣੇ ਆ ਫਿਰ। ਤਰੁਣ ਠੀਕ ਹੈ?
ਠੀਕ ਹੈ ਬਾਈ।
ਠੀਕ ਹੈ ਦੋਸਤੋ, ਫਿਰ ਅਸੀਂ ਹੁਣ ਹੋਟਲ 'ਚ ਜਾਂਦੇ ਹਾਂ, ਉੱਪਰ ਜਾ ਕੇ ਫਿਰ ਕੱਪੜੇ ਕੁੱਪੜੇ ਚੇਂਜ ਕਰਕੇ ਫਿਰ ਆਉਣੇ ਆ ਬਾਜ਼ਾਰ 'ਚ।
ਬੜੇ ਤੇਜ਼ ਹੋ ਰਹੇ ਹੋ।
ਹਾਂ, ਬੜੇ ਤੇਜ਼ ਹੋ ਗਈ ਆ। ਹੈਂ।